ਤੇਗਾ ਕੀ ਕਹਿੰਦਾ ਬਾਬਾ, ਕੀ ਕਹਿੰਦਾ?
ਬਾਈ।
ਉਹ ਬੇਟਾ ਬਾਬਾ ਤੇਰਾ।
ਤੇਗ ਬਾਬਾ ਕਹਿੰਦਾ ਕੀ ਸੀ ਤੈਨੂੰ? ਤੇ ਕਹਿੰਦਾ ਕੀ ਝੂਟਾ ਲੈਣਾ ਸੀ? ਕੀ ਤੇ ਲੈਣਾ ਝੂਟਾ? ਕੀ ਤੇ? ਕਾਹਦੇ ਤੇ ਦੱਸ ਤਾਂ ਦੇ, ਝੂਟਾ ਕਾਹਦੇ ਤੇ ਲੈਣਾ?
ਰੇੜੀ ਤੇ।
ਰੇੜੀ ਤੇ?
D
ਰੇੜੀ ਤੇ ਬਲਦ।
L
ਅ, ਤੂੰ- ਅੱਜ ਤੂੰ ਲਿਆ ਤਾਂ ਹੈਗਾ ਸੀ ਸਵੇਰੇ ਝੂਟਾ, ਝੂਟਾ ਲਿਆ ਤਾਂ ਹੈਗਾ ਜੀ ਪੁੱਤ ਸਵੇਰੇ। ਇਹ ਗੇਰ ਜੇ ਕੀ ਡਾਉਣਾ? ਚੱਲ ਇਹਨੂੰ ਝੂਟਾ ਦਵਾ ਲਿਆ ਰੇੜੀ ਤੇ।
ਆ ਬੈਠਾ ਉਹਦਾ ਬੜਾ ਤੇਰੀ ਤਾਂ ਬੈਠਾ।
ਅੱਛਾ ਅੱਛਾ, ਆ ਸੀ ਬਾਬਾ ਤਾਂ ਉਹ ਉਧਰ ਦੀ, ਉਧਰ ਦੀ, ਉਧਰ ਦੀ ਜਾ।
ਹੌਲੀ ਹੌਲੀ ਹੌਲੀ। ਸਤਿ ਸ਼੍ਰੀ ਅਕਾਲ।
ਇਹ ਮਿੱਤਰ ਆ ਪੂਰਾ ਬਾਬਾ ਤੇਰਾ?
ਹੋਰ ਪੂਰਾ।
ਅੱਛਾ।
ਹਾਂ, ਪੂਰਾ ਮਿੱਤਰ।
ਕੀ ਕਹਿੰਦਾ ਇਹ ਰੇੜੀ ਦੇਖ ਕੇ?
ਹੈ ਰੇੜੀ ਕੋ ਬੰਨੋ ਬਾਹਰ ਹੈ ਹੈ।
ਝੂਟਾ ਦੇ।
ਜਾ।
ਝੂਟਾ ਦੇ ਦੇ ਕੇ ਦੂਗਾ।
ਹੋਰ ਝੂਟਾ ਲੈਣਾ ਹੈ।
ਉਹ ਤੇਗਾ।
ਹੈ।
ਤੇਗਾ ਕਿੱਥੇ ਆ ਬਾਬੇ ਦੀ ਰੇੜੀ?
ਓਜੀ।
ਉਹ।
ਕਿੱਥੇ?
ਓ।
ਸਰਦਾ ਨਹੀਂ ਝੂਟੇ ਬਿਨਾ? ਅੱਜ ਸ- ਸਵੇਰੇ ਲਿਆ ਤਾਂ ਹੈਗਾ ਹੀ ਝੂਟਾ। ਚੱਲ ਬਾਬੇ ਨੂੰ ਕਹਿ ਦੇ, ਕਹਿ ਇੱਕ ਝੂਟਾ ਦੇ ਦੇ। ਫੜ ਲੈ ਬਾਬੇ ਦੀ ਉਂਗਲ, ਠਾ ਕੇ ਲੈ ਜਾ।
ਤਾਜੀ।
ਚੱਲ।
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 ਚੱਲ ਚੱਲ, ਲੈ ਜਾ, ਖਿੱਚ ਕੇ ਲੈ ਜਾ ਫੇਰ।
ਚੱਲ, ਖੜ ਜਾ, ਉੱਠ ਜਾ ਆਪਣੇ।
ਆਇਆ ਆਇਆ ਆਇਆ।
ਆਜਾ ਆਜਾ ਆਜਾ। ਉਹ ਬੜ ਖੜਾ ਹੈ, ਬੜਾ ਬਲਦਾ ਖੜਾ ਹੈ, ਬਲਦਾ ਖੜਾ ਹੈ, ਬਲਦਾ ਖੜਾ ਹੈ।
ਚੱਲ ਫਿਰ ਅਹ, ਕੀ ਕੀ ਤੇ ਲੈਣਾ ਝੂਟਾ ਦੱਸ ਦੇ। ਅੱਛਾ, ਬਲਦ ਤੇ ਆ ਜਾ ਫਿਰ, ਇਹਨੂੰ ਤੋੜ ਕੇ ਲੈ ਕੇ ਚੱਲ।
ਆਲਾ।
ਚੱਲ, ਉਂਗਲ ਫੜ ਲੈ ਕਰਾਂ। ਚੱਲ ਚੱਲ। ਤੇ ਸਰਦਾ ਨਹੀਂ ਝੂਟੇ ਬਿਨਾ? ਹੈ ਝੂਟੇ ਬਿਨਾ ਸਰਦਾ ਨਹੀਂ? ਦੱਸ। ਦੇਖ ਲਓ।
ਦਾਦਾ।
ਆਜਾ।
ਦਾਦਾ।
ਅੱਛਾ, ਡੰਡਾ ਵੀ ਫੜਾ ਕਹਿੰਦਾ। ਚੱਲ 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 ਚੱਲ।
ਬਾਹਲਾ ਕੁਝ ਲੈਣਾ ਹੈ।
ਇਹ ਤਾਂ ਇਹ ਬੜਾ ਬੜਾ ਚਾਅ ਚੜ ਜਾਂਦਾ ਇਹਨੂੰ ਜਦੋਂ ਦੇਖ ਲੈਂਦਾ ਰੇੜੇ ਨੂੰ।
ਹੋਰ।
ਉਹਦੀ ਕਹੂ ਬਾਬਾ।
ਹਾਂ, ਉਧਰ ਰੋਣ ਲੱਗ ਗਿਆ।
ਆ ਅੱਜ ਵੀ ਰੋਂਦਾ ਸੀ ਜਦੋਂ ਮੈਂ ਜਾਂਦਾ ਸੀ ਉਧਰ ਨੂੰ।
ਅੱਛਾ।
ਹੋਰ ਮੈਂ ਫਿਰ ਇਹਨੂੰ ਬਹਾਨਾ ਲਾਇਆ, ਮੈਂ ਕਿਹਾ ਤੈਨੂੰ ਮੈਂ ਦ- ਆ ਕੇ ਝੂਟਾ ਦਵਾਉਣਾ।
ਹਾਂ।
ਤੇ ਉੱਲੂ ਕਿੱਥੇ ਨੇ? ਉੱਲੂ ਕਿੱਥੇ? ਅੱਛਾ, ਕਮਾਲ ਹੀ ਕਰੀ ਜਾਂਦਾ ਯਾਰ।
ਹੂੰ।
ਠੀਕ ਆ, ਕਮਾਲ ਹੀ ਕਰੀ ਜਾਂਦਾ।
ਓ ਵਾਹ।
ਉਹ ਡੱਡੂ ਕਿੱਥੇ ਆ? ਡੱਡੂ, ਡੱਡੂ ਬਲਦ ਕਿੱਥੇ ਦੇਗਾ? ਬਲਦ ਕਿੱਥੇ ਪੁੱਤ? ਅੱਛਾ ਚੱਲ ਖੋਲ ਫਿਰ, ਖੋਲ, ਮਾਰੂ ਤੇਰੇ। ਚੱਲ ਰੇੜੇ ਤੇ ਬੈਠ ਫਿਰ ਜਾ ਕੇ, ਚੱਲ ਲਿਆਉਣੇ ਆ ਬਲਦ ਅਸੀਂ। ਰੇੜੇ ਤੇ ਬਹਿ ਜਾ।
ਬੜਾ ਖੁਸ਼ ਰਹਿੰਦਾ।
ਇਹ ਤਾਂ ਬਾਹਲਾ। ਚੱਲ ਚੱਲ ਰੇੜੇ ਤੇ ਬੈਠ ਫਿਰ, ਚੱਲ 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 ਚੜ ਜਾ ਗੱਡੀ ਤੇ,
ਗਾਂ ਲੋੜ ਹੈ।
ਬਹਿ ਜਾ
ਰੇੜੀ ਵਾਂਗ ਤੈਨੂੰ ਰੇੜੀ।
ਰੇੜੀ ਤੇ ਬਹਿ ਜਾ। ਚੱਕ
ਖੜ।
ਬਹਿ ਗਿਆ। ਕਿਆ ਦੇਗਾ? ਖੁਸ਼ ਹੈ? ਉਹ ਹੁਣ ਤਾਂ ਖੁਸ਼ ਆ ਪਤੰਦਰਾ। ਉਹ ਜੂੜਾ ਨਹੀਂ ਕੀਤਾ ਤੂੰ, ਜੂੜਾ ਨਹੀਂ ਕੀਤਾ। ਬਾਬਾ ਕਿੱਥੇ ਆ? ਬਾਬਾ, ਬਾਬਾ ਕਿੱਥੇ ਆ? ਚਲੋ ਬਲਦ ਨੂੰ ਬੁਲਾ ਲਾ। ਓ ਠੀਕ ਆ, ਬਲਦ ਨੂੰ ਬੁਲਾ,
ਹੋ।
ਬੁਲਾ ਲਾ, ਕਿਆ ਬੁਲਾ ਬੁਲਾ।
ਇਹ ਹੋ ਮੇਰਾ ਮੁਲਕ।
ਨਹੀਂ ਮੈਂ ਘਰੇ ਤਾਂ ਕਹਿੰਦੇ ਹੋਣਗੇ ਸਾਰੇ ਹਨਾ ਵੀ ਛੱਡ ਦੇ ਹੁਣ ਕੰਮ, ਕੰਮ ਕਹਿੰਦੇ ਹੋਣਗੇ ਵੀ ਛੱਡ ਦੇ ਹੁਣ।
ਹੈ। ਘਰੇ ਦਾ ਕਹਿੰਦੇ ਨੇ ਮੈਂ ਆਪ ਹੀ
ਅੱਛਾ, ਘਰੇ ਦਿਲ ਨਹੀਂ ਲੱਗਦਾ ਐ ਜਿੰਨਾ ਟਾਈਮ ਕੰਮ ਨਾ ਕਰੇ?
ਹੈ ਤੇ ਘਰੇ ਕਿ ਉਹ ਜੀ ਨਹੀਂ ਨਾ ਥੱਕ ਕੇ ਪੈ ਜਾਈਦਾ ਯਾਰ, ਕਦੇ ਘਰੇ ਬੜੇ ਲੱਗਦੇ ਫਿਰ ਵਿਹਲੇ ਹੈ।
ਅੱਛਾ, ਇਹ ਵੀ ਗੱਲ ਸਹੀ ਆ।
ਉਹ ਸੱਥ 'ਚ ਜਾਓ ਹੋਰ ਕਿਤੇ।
ਕਿੰਨੇ ਸਾਲ ਹੋ ਗਏ ਕੰਮ ਦੇ ਵਿੱਚ ਪਿਆ ਨੂੰ?
ਕੀ? ਕੰਮ ਦੇ ਸੱਠ ਸਾਲ ਹੋ ਗਏ।
ਅੱਛਾ
ਉਹ ਵੀਹ ਸਾਲ ਦਾ ਨਹੀਂ ਕਰਿਆ ਸੀ।
ਅੱਛਾ ਅੱਛਾ ਅੱਛਾ। ਤੇ ਹੁਣ ਵੀ ਐ ਨਹੀਂ ਜਿਵੇਂ ਹੁਣ ਕਈ ਬੰਦੇ ਸੱਥਾਂ 'ਚ ਬਹਿ ਜਾਂਦੇ ਆ, ਉਹ ਨਹੀਂ ਐ ਲੱਗਦਾ ਵੀ ਆਪਾਂ ਸੱਥ 'ਚ ਬੈਠੀਏ।
ਹਾਂ, ਫੜਦੇ ਬੱਠੇ ਨਹੀਂ ਜਾਂਦਾ।
ਹਾਂ, ਸਹੀ ਗੱਲ ਆ, ਵੀ ਇੱਥੇ ਹੀ ਵਧੀਆ ਲੱਗਦਾ ਨਾ।
ਉਹ ਫਿਰ ਜੀ ਲੱਗ ਜਾਂਦਾ।
ਕੀ ਕੀ ਕੀ
ਜਾਣਾ ਹੋ ਉੱਤਰ ਰਹੂ ਨਾ ਤਰ ਤਰ ਚੱਲ ਛੱਡ ਆਪਣੇ, ਚੱਲ ਚੱਲ ਕਰੇ।
ਤਾਂ ਭੱਜ ਜਾ ਕੇ ਉੱਡ ਜਾ ਕੇ ਨਾ ਘਰ ਨੂੰ।
ਅੱਛਾ, ਵੀ ਐ ਐ ਵੀ ਟਾਈਮ ਪਾਸ ਹੋ ਜਾਂਦਾ ਇਹਦੇ ਨਾਲ।
ਆ ਹੋ ਰਿਹਾ ਹੋਰ। ਇਹ ਦੇਖ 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 ਦੇਖ। ਚਲੋ ਚਾਹ ਪੀਵਾਂਗੇ ਤੋਂ।
ਚਲੋ ਚਲੋ ਚਲੋ, ਚਾਹ ਪੀਏ। ਚੱਲ ਓਏ, ਬਾਬੇ ਨੂੰ ਚਾਹ ਪੀਏ। ਚੱਲ ਚੱਲ, ਇਹਨੂੰ ਕੀ ਚੱਕਦਾ ਤੂੰ?
ਇਹ ਦੇਖ ਜਾ ਕਰੇਗਾ।
ਚੱਲ ਚੱਲ, ਤੁਰ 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 ਤੁਰ, ਨਹੀਂ ਚੱਕਿਆ ਜਾਣਾ। ਉਹ ਉਧਰ ਦੀ, ਉਧਰ ਦੀ ਹੋ ਜਾ, ਉਧਰ ਦੀ। ਚੱਲ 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 ਚੱਲ, ਭੱਜ ਕੇ ਭੱਜ ਕੇ ਭੱਜ ਕੇ।
ਓ ਮੈਂ।
ਤੇ ਤੂੰ ਬੁੜਾ ਬਣਦਾ ਉਹ ਤੇਗਾ, ਤੂੰ ਕੀ ਬੁੜਾ ਦੱਸ? ਬਾਬੇ ਨੂੰ ਫੜਾ ਦੇ ਪੁੱਤ, ਚਾਹ ਫੜਾ ਦੇ, ਫੜਾ ਦੇ, ਫੜਾ ਦੇ, ਚੱਲ।